ਹਾਂਜੀ, ਲੋਕ ਗੀਤ ਪ੍ਰੇਮੀਆਂ ਨੂੰ ਅਸੀਂ ਬਹੁਤ ਹੀ ਸਤਿਕਾਰ ਅਤੇ ਅਦਬ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਲੋਕ ਗੀਤਾਂ ਨੂੰ ਸੁਣਦੇ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਸਾਨੂੰ ਐਪਰੀਸ਼ੀਏਟ ਕਰਦੇ ਨੇ। ਉਹਨਾਂ ਦੇ ਲਈ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਅੱਜ ਫਿਰ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਮਾਏ ਨੀ ਸੁਣ ਮੇਰੀਏ ਮਾਏ, ਨਾ ਧੋ ਮੇਰੇ ਕੱਪੜੇ ਨੀ। ਕੌਣ ਧੀਆਂ ਵੱਲ ਆਵੇ ਜਾਵੇ, ਕੌਣ ਸਵੇਲੇ ਅੱਪੜੇ ਨੀ। ਮਾਏ ਨੀ ਸੁਣ ਮੇਰੀਏ ਮਾਏ, ਨਾ ਧੋ ਮੇਰੇ ਕੱਪੜੇ ਨੀ। ਵੀਰ ਭੈਣਾਂ ਵੱਲ ਆਵੇ ਜਾਵੇ, ਵਾਪਸ ਵੇਲੇ ਅੱਪੜੇ ਨੀ। ਮਾਏ ਨੀ ਸੁਣ ਮੇਰੀਏ ਮਾਏ, ਨਾ ਧੋ ਮੇਰੀਆਂ ਚੁੰਨੀਆਂ ਨੀ। ਜਿਹੜੀਆਂ ਥਾਵਾਂ ਰਹੀ ਖੇਡਦੀ, ਉਹੀ ਥਾਵਾਂ ਸੁੰਨੀਆਂ ਨੀ। ਮਾਏ ਨੀ ਸੁਣ ਮੇਰੀਏ ਮਾਏ, ਨਾ ਧੋ ਮੇਰੀਆਂ ਅੱਡੀਆਂ ਨੀ। ਜਿਨ੍ਹਾਂ ਦੇ ਵਿੱਚ ਰਹੀ ਖੇਡਦੀ, ਉਹੀ ਗਲੀਆਂ ਛੱਡੀਆਂ ਨੀ। ਮਾਏ ਨੀ ਸੁਣ ਮੇਰੀਏ ਮਾਏ, ਨਾ ਧੋ ਮੇਰੀਆਂ ਅੱਡੀਆਂ ਨੀ। ਜਿਹੜੀਆਂ ਥਾਵਾਂ ਵੀਰ ਖਿਡਾਏ, ਉਹੀ ਥਾਵਾਂ ਛੱਡੀਆਂ ਨੀ। ਘੜ ਸੁਨਿਆਰਿਆ ਨਿੱਕੀਆਂ ਸੂਈਆਂ, ਨਾਲ ਘੜੀ ਮੇਰੇ ਤੋੜੇ ਵੇ। ਵੀਰ ਭੈਣਾਂ ਨੂੰ ਵਿਦਿਆ ਕਰਦੇ, ਭਾਬੀਆਂ ਮੁਖੜੇ ਮੋੜੇ ਵੇ।
ਘੜ ਸੁਨਿਆਰਿਆ ਨਿੱਕੀਆਂ ਸੂਈਆਂ, ਨਾਲ ਕੜੀ ਸਲਾਈਆਂ ਵੇ। ਵੀਰ ਭੈਣਾਂ ਨੂੰ ਵਿਦਿਆ ਕਰਦੇ, ਰੋ ਰੋ ਅੱਖੀਆਂ ਸੁਜਾਈਆਂ ਵੇ। ਭਾਬੋ ਨੀ ਵੀਰੇ ਦੀਏ ਹੀਰੇ, ਵੱਟ ਨਾ ਪਾਈਂ ਮੱਥੇ ਨੀ। ਇਸ ਵੇਲੇ ਮੇਰਾ ਕੱਢਿਆ ਕਸੀਦਾ, ਘੁੰਮ ਚਰਖੜੇ ਕੱਤੇ ਨੀ। ਸਾਂਭ ਨੀ ਭਾਬੋ ਜਿੰਦਰੇ ਕੁੰਜੀਆਂ, ਸਾਡੀ ਹੋਈ ਤਿਆਰੀ ਨੀ। ਬਾਬਲ ਵੇਹੜਿਓਂ ਧੀਆਂ ਕੂੰਜਾਂ ਚੱਲੀਆਂ ਮਾਰੇ ਉਡਾਰੀ ਨੀ। ਮਾਏ ਨੀ ਸੁਣ ਮੇਰੀਏ ਮਾਏ, ਨਾ ਧੋ ਮੇਰੇ ਕੱਪੜੇ ਨੀ। ਕੌਣ ਧੀਆਂ ਵੱਲ ਆਵੇ ਜਾਵੇ, ਕੌਣ ਧੀਆਂ ਵੱਲ ਅੱਪੜੇ ਨੀ।